ਤੇ ਜੇਲ ਭੇਜਤਾ हां ਜੇਲ ਭੇਜਤਾ ਹੈ ਇਹ ਉਹਦਾ 2 ਦਿਨ ਅੰਦਰ ਰਿਮਾਂਡ ਲਿਆਇਆ ਅੱਛਾ ਜਨ ਕੇ ਰਿਮਾਂਡ ਤੇ ਆ ਗਏ ਹੂੰ ਤੇ ਉਹਦਾ ਕੇਸ ਦਾ ਫਾਸਟ ਟਰੈਕ ਦੇ ਜਾਂਦਾ ਆ ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਇਹ ਦੇਣੀ ਹੈ ਵੀ ਜਿੱਦੇ ਉਹਨੂੰ ਜੇਲ ਭੇਜਦੇ ਉਹ ਜੇਲ ਕਿੱ데 ਭੇਜਦੇ ਕਿਹੜੀ ਜੇਲ ਚ ਭੇਜਦੇ ਆ ਅੱਛਾ ਹਾਂ ਦੇਖੋ ਜੇ ਦਾ ਕਾਨੂੰਨ ਦੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਉਵੇਂ ਉਹ ਮਰੇ ਜੇਰਾ ਆਪਾਂ ਨੂੰ ਸੁਣਿਆ ਹੈ ਨਾ ਜਿੱਦਾਂ ਉਹ ਮੁੰਡਾ ਹੈ ਨਾ ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਹੈ ਲੇਕਿਨ ਉਹ ਵੀ ਉਦਾਂ ਹੀ ਮਰੇ ਐਂ ਤਾਂ ਪਤਾ ਕੀ ਆ ਬਾਈ ਪਤਾ ਕਿਵੇਂ ਠੀਕ ਆ ਹੱਸੀ ਹੋਪੋ ਤਾਂ ਮੈਂ ਤਾਂ ਬੱਸ ਇਹ ਜਾਨੀ ਪਹਿਲਾਂ ਜਿਹੜਾ ਸਾਹਮਣੇ ਆ ਕੇ ਮੈਨੂੰ ਪੁੱਛਿਆ ਜਾਂਦਾ ਮੇਰੇ ਨਾਲ ਕੀ ਹੋਇਆ ਤੇ ਜਿਹੜਾ ਤਾਂ ਉਹ ਮਾਰਿਆ ਤੇ ਜੋ ਮਾਰਤੀ ਕਰਨ ਤੇ ਪਰਵਾਸ ਇਹ ਕੰਨ ਨੂੰ ਫਾਂਸੀ ਦੇਈ ਜਾਵੇ ਕੋਈ ਨਾ ਕੋਈ ਨਾ ਬਤਾ ਫਾਂਸੀ ਆ ਬੂ ਸਿੰਘਾੜਾ ਕੰਮ ਆਪਾਂ ਤਕੜੇ ਰਹੋ ਕੋਈ ਨਾ ਪਕਰਾਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਤੇ ਚਕੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪ ਦਾ ਠੀਕ ਆ ਭਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲੇ ਤੇ ਜੇਲ੍ਹ ਭੇਜਤਾ ਆਹ ਜੇਲ੍ਹ ਭੇਜਤਾ ਹੈ ਇਹ ਹੁਣ ਉਹ ਤਾਂ 2 ਦਿਨ ਦਾ ਰਿਮਾਂਡ ਲਿਆ ਆ ਅੱਛਾ ਜਨ ਕਿ ਰਿਮਾਂਡ ਤੇ ਹੈਗੇ ਹੂੰ ਤੇ ਉਹਦਾ ਕੀ ਸਿਸਟਮ ਫਾਸਟ ਟਰੈਕ ਤੇ ਜਾਂਦਾ ਆ ਤੁਸੀਂ ਦੋ ਗੱਲਾਂ ਕਰਨੀਆਂ ਮੇਰਾ ਵੀਰ ਨੰਬਰ ਕਿਸੇ ਨੂੰ ਦਿਓ ਨਾ ਸਾਨੂੰ ਇਨਫੋਰਮੇਸ਼ਨ ਐ ਕਿ ਦੇਣੀ ਹੈ ਵੀ ਜਿੱਦੇ ਉਹਨੂੰ ਜੇਲ੍ਹ ਭੇਜਦੇ ਉਹ ਜੇਲ੍ਹ ਕਿੱ데 ਭੇਜਦੇ ਕਿਹੜੀ ਜੇਲ੍ਹ ਚ ਭੇਜਦੇ ਆ ਅਛਾ ਜੀ ਹਾਂ ਦੇਖੋ ਜੇ ਦਾ ਕਾਨੂੰਨ ਤੇ ਯਕੀਨ ਹੈਗਾ ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ ਠੀਕ ਹੈ ਜੇ ਤੁਸੀਂ ਕਾਨੂੰਨ ਨਾਲ ਚੱਲਣਾ ਕਾਨੂੰਨ ਨਾਲ ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰੇ ਉਹ ਮਰੇ ਜੇਰਾ ਆਪਾਂ ਨੂੰ ਸੁਨੇਹਾ ਲਾ ਦੇ ਜਿੱਦਾਂ ਉਹ ਮੁੰਡਾ ਹੈ ਨਾ ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਹੈ ਮੈਂ ਉਹ ਵੀ ਉਦੋਂ ਹੀ ਮਰੇ ਐਂ ਤਾਂ ਪਤਾ ਕੀ ਆ ਬਾਈ ਤੋ ਤਾਂ ਕਿਵੇਂ ਠੀਕ ਆ ਹਸੀ ਹੋ ਬਤ ਘਬਰਾਣਾ ਕੀ ਦੀ ਹੈ ਮੈਂ ਤਾਂ ਬਸ ਇਹ ਜਾਣਨੀ ਪਹਿਲੇ ਮੇਰੇ ਸਾਹਮਣੇ ਆ ਕੇ ਮੈਨੂੰ ਪੁੱਛਿਆ ਜਾਂਦਾ ਮੇਰੇ ਕੋਲ ਕੀ ਕੁਸੂਰ ਤੇ ਜਿਹੜਾ ਤੂੰ ਮਾਰਿਆ ਤੇ ਜੋ ਮਾਰਦੀ ਕਰਨ ਸਪਰਸ ਇਹ ਕੰਨੀ ਨੂੰ ਫਾਂਸੀ ਦੇਈ ਜਾਵੇ ਕੋਈ ਨਾ ਕੋਈ ਨਾ ਬਤ ਫਾਂਸੀ ਆਪੂ ਸਿੰਘਾੜਾ ਕੰਮ ਆਪਾ ਤਗੜੇ ਰਹੋ ਕੋਈ ਨਾ ਪਕੜਾਂਗੇ ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ ਤੇ ਪੁਲਿਸ ਦੇ ਵਿੱਚ ਕਲੀਨ ਰੱਖਿਓ ਤੁਸੀਂ ਵੀ ਤੇ ਜੇ ਨਾ ਕੋਈ ਆਪਾਂ ਨੂੰ ਇਨਸਾਫ ਮਿਲਿਆ ਫਿਰ ਆਪਾਂ ਆਪਦਾ ਠੀਕ ਆ ਭਾਈ ਆਪਦਾ ਤਰੀਕਾ ਵਰਤ ਲਾਂਗੇ ਆਪਣੇ ਕੋਲ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027